ਦੱਸ ਦਿਓ ਕਿ ਜਿਹੜਾ ਸਨਮਾਨ ਮਿਲਿਆ ਉਹਦੇ ਬਾਰੇ ਦੱਸੋ ਮੇਰਾ ਨਾਮ ਪਾਜੀ ਪਾਜੀ ਮੇਰਾ ਨਾਮ ਐਡਵੋਕੇਟ ਰਿਤੁਰਾ ਸਿੰਘ ਸੰਧੂ ਹੈ ਅੱਜ ਐਨਐਸਏ ਤੋਂ ਡਿਟੇਨ ਖਤਮ ਹੋਣ ਤੋਂ ਬਾਅਦ 7 ਬੰਦਾ ਕਿਊਸ ਪੇਸ਼ ਕੀਤੇ ਨੇ ਜਿਨ੍ਹਾਂ ਚੋਂ ਬਸੰਤ ਸਿੰਘ ਜੀ ਗੁਰਮੀਤ ਸਿੰਘ ਜੀ ਦਲਜੀਤ ਕਲਸੀ ਜੀ ਪ੍ਰਧਾਨ ਮੰਤਰੀ ਬਾਜੂਕੇ ਤੇ ਹੋਰ ਤਿੰਨ ਜਾਨੇ ਸੀਗੇ ਪੁਲਿਸ ਵਾਲੋਂ ਰਿਮਾਂਡ ਦੀ 7 ਦਿਨਾਂ ਦੀ ਡਿਮਾਂਡ ਕੀਤੀ ਗਈ ਸੀ ਕਿ ਪਰ ਇਹਨਾਂ ਨੂੰ 4 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਪੁਲਿਸ ਨੇ ਕਿਹਾ ਵੀ ਅਪਾ ਪੇਸ਼ ਕਰ ਇਹਨਾਂ ਨੂੰ ਬਰਾਬਰ ਕਰਨਾ ਹੈ ਦੇਖੋ ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ ਜੇ ਕੋਈ ਉੱਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਪੁੱਛਗਿੱਛ ਕੀਤੀ ਜਾਣੀ ਹੈ ਕਿ ਹੋਰ ਕੋਈ ਕੋਣ ਸ਼ਾਮਲ ਸੀਗਾ ਹਾਂਜੀ ਇਸ ਬੇਸ ਉੱਪਰ ਉਹਨਾਂ ਨੂੰ ਚਾਰਨਾ ਪੁਲਿਸ ਮਾਰਡ ਤੇ ਠਾ ਗਿਆ ਜੀ ਸਿਰਫ ਅਜਨਾਲੇ ਵਾਲੇ ਮਾਮਲੇ ਦੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਨਾ ਨਹੀਂ ਸਿਰਫ ਅਜਨਾਲੇ ਵਾਲਾ 39 ਨੰਬਰ ਐਫ ਆਈ ਆਰ ਚ ਪੇਸ਼ ਕੀਤਾ ਗਿਆ ਜੀ ਠੀਕ ਹੈ ਲਓ ਯਾਰ ਮਾਈਕ ਉਹ ਇੱਕ ਮਿੰਟ ਭਾਈ ਇੱਕ ਮਿੰਟ ਕੋਈ ਗੱਲ ਨਹੀਂ ਆਰਾਮ ਆਰਾਮ ਨਾ ਕਰੋ ਹਾਂਜੀ ਸਰ ਇੱਕ ਮਿੰਟ ਇੱਕ ਮਿੰਟ ਇਹ ਆਪਣਾ ਜੀ ਸਰ ਜਿਹੜਾ ਅੱਜ ਕੋਰਟ ਸਪੇਸ ਕੀਤਾ ਗਿਆ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਅੱਜ ਜਿਹੜੇ ਪਹਿਲਾਂ ਐਨਐਸਏ ਦਾ ਦੋਸ਼ੀ ਬੰਦ ਸੀਗੇ ਉਹਨਾਂ ਚੋਂ 7 ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਜੀ ਸਰ ਕੀ ਨਾਮ ਹੈ ਜੀ ਐਨਐਸਏ ਕੀ ਨਾਮ ਹੈ ਜੀ ਸਰ ਇਹਨਾਂ ਤੋਂ ਪਹਿਲਾਂ ਸਰ ਪਹਿਲਾਂ ਕਿਸੇ ਸਰ ਪਹਿਲੇ ਕਿਹੜੀ ਜੇਲ ਸੀ ਹੁਣ ਕਿਹੜੇ ਕੇਸ ਲੈਂਦੇ ਨੇ ਇਹ 39/23 ਸਾਡਾ ਥਾਣੇ 'ਚ ਨਾਲੇ ਦਾ ਮੁਕਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਪਟੂ ਗਾਰਡ ਬੰਦੇ ਸੀਗੇ ਉਤੋਂ ਰਿਹਾਈ ਹੋਣ ਤੇ ਅਸੀਂ ਇਹ ਮੁਕਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਰਕ ਸਰ ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਵਿਨਾਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਸਾਡੀ ਹੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ ਤੇ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਝ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਰਿਮਾਂਡ ਦਾ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ। ਜੇਮਤਪਾ ਦਾ ਸਾਥੀ ਨੇ ਸਾਰੇ ਜੀ ਹਾਂ ਜੀ ਹਾਂ ਜੀ ਹਾਂ ਜੀ ਬਿਲਕੁਲ। ਇਹ ਐਫਆਈਆਰ ਦੇ ਵਿੱਚ 4923 ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਗਰਮੀਤ ਸਿੰਘ ਗਿੱਲ ਬੁੱਕਣਵਾਲਾ ਬਸੰਤ ਸਿੰਘ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਗੁਰੀ ਔਜਲਾ ਕਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ ਸਰ ਇਹੋ ਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਬਿਲਕੁਲ ਜੀ ਬਿਲਕੁਲ ਬਿਲਕੁਲ ਉਹੀ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ ਸਰ ਹਿੰਦੀ 'ਚ ਦੱਸ ਦਿਓ ਕਿ ਜਿਹੜਾ ਸਨਮਾਨ ਮਿਲਿਆ ਦੇ ਬਾਰੇ ਦੱਸ ਮੇਰਾ ਨਾਮ ਭਾਜੀ ਭਾਜੀ ਮੇਰਾ ਨਾਮ ਐਡਵੋਕੇਟ ਰਿਤੁਰਾ ਸਿੰਘ ਸੰਧੂ ਹੈ ਅੱਜ ਐਨਐਸਏ ਤੋਂ ਡਿਟੇਨ ਖਤਮ ਹੋਣ ਤੋਂ ਬਾਅਦ 7 ਬੰਦਾਂ ਦਾ ਕਿਊਸ ਪੇਸ਼ ਕੀਤੇ ਨੇ ਜਿਨ੍ਹਾਂ ਚੋਂ ਬਸੰਤ ਸਿੰਘ ਜੀ ਗੁਰਮੀਤ ਸਿੰਘ ਜੀ ਦਲਜੀਤ ਕਲਸੀ ਜੀ ਪ੍ਰਧਾਨ ਮੰਤਰੀ ਬਾਜੋਕੇ ਤੇ ਹੋਰ ਤਿੰਨ ਜਾਨੇ ਸੀਗੇ ਪੁਲਿਸ ਵੱਲੋਂ ਰਿਮਾਂਡ ਦੀ 7 ਦਿਨਾਂ ਦੀ ਡਿਮਾਂਡ ਕੀਤੀ ਗਈ ਸੀ ਕਿ ਪਰ ਇਹਨਾਂ ਨੂੰ 4 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਪੁਲਿਸ ਨੇ ਕਿਹਾ ਵੀ ਆਪਾਂ ਪੇਸ਼ ਕਰ ਇਹਨਾਂ ਕੋਪਰਾ ਬੰਦ ਕਰਨਾ ਹੈ ਦੇਖੋ ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ ਜੇ ਕੋਈ ਉਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਕੁਛ ਗਿੱਚ ਕੀਤੀ ਜਾਣੀ ਹੈ ਕਿ ਹੋਰ ਕੋਰਪੋਰਲ ਸ਼ਾਮਿਲ ਸੀਗਾ ਹਾਂਜੀ ਇਸ ਬੇਸ ਉੱਪਰ ਉਹਨਾਂ ਨੂੰ 4 ਜਨਵਰੀ ਪੁਲਿਸ ਮਾਰਡ ਤੇ ਠਹਿ ਗਿਆ ਜੀ ਸਿਰਫ ਅਜਨਾਲੇ ਵਾਲੇ ਮਾਮਲੇ ਦੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦਾ ਨਹੀਂ ਨਹੀਂ ਸਿਰਫ ਅਜਨਾਲੇ ਵਾਲਾ 39 ਨੰਬਰ ਐਫ ਆਈ ਆਰ ਚ ਪੇਸ਼ ਕੀਤਾ ਗਿਆ ਜੀ ਠੀਕ ਲਓ ਯਾਰ ਮਾਈਕ ਉਹ ਇੱਕ ਮਿੰਟ ਭਾਈ ਇੱਕ ਮਿੰਟ ਕੋਈ ਗੱਲ ਨਹੀਂ ਰਾਮ ਨਰਾਮ ਨਾ ਕਰੋ ਹਾਂਜੀ ਸਰ ਇੱਕ ਮਿੰਟ ਇੱਕ ਮਿੰਟ ਇਹ ਆਪਣਾ ਜੀ ਸਰ ਜਿਹੜਾ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਅੱਜ ਜਿਹੜੇ ਪਹਿਲਾਂ ਐਨਐਸਏ ਤਹਿ ਦੋਸ਼ੀ ਬੰਦ ਸੀਗੇ ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਜੀ ਸਰ ਕੀ ਨਾਮ ਹੈ ਜੀ ਐਨਐਸਏ ਕੀ ਡੀਸ ਕਿਹੜਾ ਨਾਮ ਹੈ ਜੀ ਸਰ ਇਹਨਾਂ ਤੋਂ ਪਹਿਲਾਂ ਸਰ ਪਹਿਲਾਂ ਕਿਸੇ ਸਰ ਪਹਿਲੇ ਕਿਹੜੀ ਜੀਐਲਸੀ ਹੁਣ ਕਿਹੜੇ ਕੇਸ ਲੈਂਦੇ ਨੇ ਇਹ 39/23 ਸਾਡਾ ਥਾਣੇ ਅਚ ਨਾਲੇ ਦਾ ਮਕਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਪਟੂ ਗਾਰਡ ਬੰਦੇ ਸੀਗੇ ਉਤੋਂ ਰਿਹਾਈ ਹੋਣ ਤੇ ਅਸੀਂ ਇਹ ਮਕਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25/30 ਤੱਕ ਇਹਨਾਂ ਦਾ ਪੁਲਿਸ ਰਿਮਾਰਟ ਸਰ ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫ਼ਤੀਸ਼ ਸਾਡੀ ਹੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ ਤਾਂ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਝ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆਇਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਹ ਮਰਦ ਪਾਸਾ ਸਾਥੀ ਨੇ ਸਾਰੇ ਜੀ ਹਾਂਜੀ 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 ਬਿਲਕੁਲ। ਐਫਆਈਆਰ ਦੇ ਵਿੱਚ 39 ਵੱਡਾ ਤੇ ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਗਰਮੀਤ ਸਿੰਘ ਗਿੱਲ ਬੁੱਕਣਵਾਲਾ ਬਸੰਤ ਸਿੰਘ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਗੁਰੀ ਔਜਲਾ ਕਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ। ਸਾਰੇ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਬਿਲਕੁਲ ਜੀ ਬਿਲਕੁਲ ਬਿਲਕੁਲ ਉਹੀ। ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸਰ ਹਿੰਦੀ